ਬਾਕੀ ਛੋਟੀਆਂ ਗੱਲਾਂ ਜਿਹੜੀਆਂ ਹੈਗੀਆਂ ਉਹਨੂੰ ਭੁਲਾ ਕੇ, ਸਾਰੀਆਂ ਗੱਲਾਂ ਛੱਡ ਕੇ ਉਹਨਾਂ ਨੂੰ ਪੰਜਾਬ ਤੇ ਪੰਥ ਨੂੰ ਬਚਾਉਣ ਦੀ ਜ਼ਰੂਰਤ ਹੈ, ਉਹਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤਾਂ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰੀ ਨਹੀਂ ਦੋ ਵਾਰੀ ਮਾਫੀ ਮੰਗ ਲਈ ਤੇ ਸਾਡੀ ਬੈਠ ਕੇ ਆਪ 'ਚ ਗੱਲ ਹੋ ਚੁੱਕੀ ਹੈ ਤੇ ਜੋ ਕੁਛ ਚਾਹੁੰਦੇ ਸੀ ਉਸ ਤਰ੍ਹਾਂ ਪਾਰਟੀ ਨੂੰ ਤਕੜੇ ਕਰਨ ਲਈ ਸਾਡਾ ਸਾਰਿਆਂ ਦਾ ਮਨਸ਼ਾ ਹੈ।
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਬੜੇ ਕਾਰਜਕਰਤਾ ਸੀਗੇ, ਉਹਨਾਂ ਸਾਰਿਆਂ 'ਚ ਗੱਲਬਾਤ ਹੋ ਕੇ ਇੱਕ ਸਹਿਮਤੀ ਬਣ ਗਈ ਹੈ ਕਿ ਬਾਦਲ ਨਾਲ ਵਾਪਸੀ ਜਿਹੜੀ ਹੈ ਉਹ ਕੀਤੀ ਜਾਵੇ।
ਸੀਨੀਅਰ leadership ਸੀ, ਪੰਜ ਮੈਂਬਰੀ ਕਮੇਟੀ ਵੀ ਸੀ, ਸਾਰਿਆਂ ਨੇ ਉਹਨਾਂ ਨੇ ਮਸਲੇ ਫੈਸਲਾ ਕੀਤਾ ਵੀ ਜੋ ਢੀਂਡਸਾ ਸਾਹਿਬ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਹੈ।
ਜੀ।
ਨਾਲੇ ਸ਼੍ਰੋਮਣੀ ਅਕਾਲੀ ਦਲ, ਅਸੀਂ ਸ਼੍ਰੋਮਣੀ ਅਕਾਲੀ ਦਲ ਬਣਾਉਣਾ ਚਾਹੁੰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਬਾਦਲ ਨਹੀਂ। ਸ਼੍ਰੋਮਣੀ ਅਕਾਲੀ ਦਲ ਕੌਣ ਲੜੇਗਾ, ਕੀ ਕੌਣ ਕਿੱਥੋਂ ਲੜੇਗਾ, ਉਹ ਜੇ ਫੈਸਲਾ ਅਸੀਂ ਬੈਠ ਕੇ ਕਰਾਂਗੇ, ਅੱਜ ਨਹੀਂ, ਅੱਜ ਕੋਈ ਫੈਸਲਾ ਨਹੀਂ।
ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਇੱਕ ਵਾਰੀ ਫੇਰ ਇਕੱਠੇ ਹੋਣ ਜਾ ਰਹੇ ਨੇ। Sukhdev Singh Dhindsa ਜੀ ਸਾਡੇ ਨਾਲ ਹੈ। Sukhdev Singh Dhindsa ਜੀ ਪੰਜਾਬ ਦੀ ਰਾਜਨੀਤੀ ਦੇ ਸਭ ਤੋਂ ਸੀਨੀਅਰ ਲੀਡਰ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਰ, ਇੱਕ ਵਾਰੀ ਫੇਰ ਸ਼੍ਰੋਮਣੀ ਅਕਾਲੀ ਦਲ ਸੰਯੁਕਤ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਚੋਂ ਹੀ ਨਿਕਲਿਆ ਸੀਗਾ, ਵਾਪਸ ਵਾਪਸੀ ਹੋ ਰਹੀ ਹੈ, ਇਸ ਦੇ ਕੀ ਮਾਇਨੇ ਲਗਾਏ ਜਾਣ?
ਤੇ ਮੈਨੇ ਇਹ ਹੈ ਕਿ ਸਾਰੀ ਦੁਨੀਆ ਜਾਣਦੀ ਹੈ ਕਿ ਪੰਥ ਦਾ ਔਰ ਪੰਜਾਬ ਦਾ ਬਹੁਤ ਬੁਰਾ ਹਾਲ ਹੋ ਗਿਆ। ਉਸਕੋ ਉਹਨੂੰ ਉਹਨੂੰ ਉੱਚਾ ਚੱਕਣ ਲਈ, ਉਹਨੂੰ ਦੁਬਾਰਾ ਆਪਣੇ ਉਸੇ ਉਸ ਨਾਲ ਲਿਆਉਣ ਤੇ ਸਾਡੀ ਜ਼ਰੂਰੀ ਹੈ ਕਿ ਇਕੱਠੇ ਹੋ ਕੇ ਅਸੀਂ ਕੋਈ ਗੱਲ ਕਰੀਏ। ਅਸੀਂ ਇਕੱਠੇ ਹੋਏ ਹਾਂ ਅਤੇ ਬਾਕੀ ਛੋਟੀਆਂ ਗੱਲਾਂ ਜਿਹੜੀਆਂ ਹੈਗੀਆਂ ਉਹਨੂੰ ਭੁਲਾ ਕੇ, ਸਾਰੀਆਂ ਗੱਲਾਂ ਛੱਡ ਕੇ ਉਹਨਾਂ ਨੂੰ ਪੰਜਾਬ ਤੇ ਪੰਥ ਨੂੰ ਬਚਾਉਣ ਦੀ ਜ਼ਰੂਰਤ ਹੈ, ਉਹਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਸਰ, ਜਿਸ ਟਾਈਮ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਅਲੱਗ ਹੋਇਆ ਸੀ, ਉਸ ਸਮਾਂ ਐਸੀ ਗੱਲਾਂ ਕੀਤੀਆਂ ਸੀਗੀਆਂ ਵੀ ਜਿਹੜਾ ਬਾਦਲ ਗੁੱਟ ਹੈ ਉਹ ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਿਆ, ਇੱਕ ਪਰਿਵਾਰ ਦੇ ਹੱਥ 'ਚ ਹੀ ਲਗਾਤਾਰ ਖੇਲ ਰਿਹਾ, ਇੱਕ ਪਰਿਵਾਰ ਦੇ ਹੱਕ 'ਚ ਹੀ ਫੈਸਲੇ ਲੈ ਰਿਹਾ। ਅੱਜ ਉਸ ਗੱਲ 'ਚ ਕਿੰਨੀ ਕੁ ਤਬਦੀਲੀ ਆ ਗਈ ਹੈ ਜਿਸ ਕਰਕੇ ਸੰਯੁਕਤ ਜਿਹੜਾ ਹੈ ਫਿਰ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਇਕੱਠੇ ਹੋਣ ਜਾ ਰਿਹਾ ਹੈ?
ਇੱਕ ਤਾਂ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰੀ ਨਹੀਂ ਦੋ ਵਾਰੀ ਮਾਫੀ ਮੰਗ ਲਈ ਸਾਰੀ ਸੰਗਤ ਤੋਂ ਵੀ ਜੋ ਵੀ ਮੇਰੇ ਤੋਂ ਜੇ ਕੋਈ ਜਾਣੇ ਅਣਜਾਣੇ ਕੋਈ ਗਲਤੀ ਹੋਈ ਹੈ ਤਾਂ ਮੈਂ ਸਾਰਿਆਂ ਤੋਂ ਮਾਫੀ ਮੰਗਦਾ।
ਉਹਦੇ 'ਚ ਕੁਛ ਐਸੀਆਂ ਗੱਲਾਂ ਵੀ ਹੋਣਗੀਆਂ ਜਿਹੜੀਆਂ ਹੋਣ ਵਾਲੀਆਂ ਜੇ, ਉਹ ਅਸੀਂ ਬੈਠ ਕੇ ਆਪ 'ਚ ਬੈਠਾਂਗੇ, ਬੈਠ ਕੇ ਗੱਲ ਕਰਾਂਗੇ, ਉਹਦੇ 'ਚ ਹੋ ਸਕਦੀ ਦਰੁਸਤੀ ਕਰ ਲਾਂਗੇ।
ਜਦੋਂ ਅਸੀਂ ਸਰ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ ਗਠਨ ਕੀਤਾ ਸੀ, ਉਸ ਸਮੇਂ ਅਸੀਂ ਇਹ ਵੀ ਕਿਹਾ ਸੀਗਾ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਉਹ ਧਰਮ ਦੀ ਰਾਜਨੀਤੀ ਕਰ ਰਿਹਾ, ਧਰਮ ਨੂੰ ਜਦ ਕਿ ਪਾਸੇ ਰੱਖ ਕੇ ਰਾਜਨੀਤੀ ਕਰਨੀ ਚਾਹੀਦੀ ਹੈ, ਔਰ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਜਿਹੜਾ ਇਸ ਚੀਜ਼ ਤੇ ਪਹਿਰਾ ਦੇਗਾ, ਉਹ ਧਰਮ ਦੀ ਰਾਜਨੀਤੀ ਨੂੰ ਰਾਜਨੀਤੀ ਤੋਂ ਅਲੱਗ ਕਰਨ ਦੀ ਕੋਸ਼ਿਸ਼ ਕਰੇਗਾ।
ਦੇਖੋ, ਜਿੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਸੰਬੰਧ ਹੈ, ਸਿੱਖਾਂ 'ਚ ਧਰਮ ਔਰ ਰਾਜਨੀਤੀ ਇਕੱਠੇ ਹੈ।
ਜੀ।
ਇਹ ਠੀਕ ਹੈ ਕਿ ਰਾਜਨੀਤੀ ਹੇਠਾਂ ਹੈ, ਧਰਮ ਪਹਿਲੇ ਨੰਬਰ 'ਤੇ ਉੱਪਰ ਹੈ।
ਜੀ।
ਇਸ ਕਰਕੇ ਸਾਡੀ ਇਹ ਜ਼ਰੂਰ ਸੀ ਅਤੇ ਉਹਦੇ 'ਚ ਕੋਸ਼ਿਸ਼ ਉਹ ਵੀ ਕਰਾਂਗੇ ਕਿ ਧਰਮ ਉੱਪਰ ਰਹੇ ਅਤੇ ਰਾਜਨੀਤੀ ਹੇਠਾਂ ਰਹੇ।
ਜੀ ਸਰ, ਇੱਕ ਵਾਰੀ ਫਿਰ ਇਕੱਠੇ ਹੋਣ ਜਾ ਰਹੇ ਆ ਲੋਕ ਸਭਾ 'ਚ, ਤਾਂ ਅਸੀਂ ਇਹ ਵੀ ਕਹੀਏ ਵੀ ਬੀਜੇਪੀ, ਕਿਉਂਕਿ ਜਿਸ ਟਾਈਮ ਤੁਸੀਂ ਅਲੱਗ ਹੋਏ ਸੀ ਉਸੇ ਸਮੇਂ ਬੀਜੇਪੀ ਨੇ ਵੀ ਅਕਾਲੀ ਦਲ ਨੂੰ ਛੱਡਿਆ ਜਾਂ ਅਕਾਲੀ ਦਲ ਨੇ ਬੀਜੇਪੀ ਨੂੰ ਛੱਡਿਆ, ਤਾਂ ਆਪਾਂ ਕਹਿ ਸਕਦੇ ਹਾਂ ਵੀ ਹੁਣ ਕਿਉਂਕਿ ਤੁਸੀਂ ਵੀ ਇਕੱਠੇ ਹੋ ਰਹੇ ਹੋ ਤਾਂ ਬੀਜੇਪੀ ਨਾਲ ਵੀ ਇੱਕ ਜਿਹੜਾ ਗੱਠਜੋੜ ਸੀਗਾ ਅਕਾਲੀ ਦਲ ਦਾ ਉਹ ਦੁਬਾਰਾ ਬਣ ਜਾਏਗਾ।
ਦੇਖੋ, ਇਹ ਤਾਂ ਅਜੇ ਆਉਣ ਵਾਲੇ ਟਾਈਮ ਸਮਾਂ ਹੀ ਦੱਸੇਗਾ। ਉਹ ਅੱਜ ਦੀ ਕੋਈ ਗੱਲ ਨਹੀਂ, ਕੋਈ ਅੱਜ ਤਾਂ ਸਿਰਫ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਣ ਦੀ ਗੱਲ ਹੈ।
ਸਰ, ਕੋਈ ਸ਼ਰਤਾਂ ਤੈਅ ਹੋਈਆਂ?
ਕੋਈ ਸ਼ਰਤਾਂ ਨਹੀਂ, ਸ਼ਰਤਾਂ ਤੈਅ ਹੋ ਕੇ ਕੋਈ ਗੱਲ ਨਹੀਂ ਬਣਦੀ।
ਜੀ।
ਅਤੇ ਸਾਡੀ ਬੈਠ ਕੇ ਆਪ 'ਚ ਗੱਲ ਹੋ ਚੁੱਕੀ ਹੈ ਅਤੇ ਜੋ ਕੁਛ ਚਾਹੁੰਦੇ ਸੀ ਉਸ ਤਰ੍ਹਾਂ ਪਾਰਟੀ ਨੂੰ ਤਕੜੇ ਕਰਨ ਲਈ ਸਾਡਾ ਸਾਰਿਆਂ ਦਾ ਮਨਸ਼ਾ ਹੈ।
ਸਰ, ਲੋਕ ਸਭਾ ਜਿਹੜੇ ਚੁਣਾਵ ਹੈ ਸਿਰ ਤੇ ਹੈਗੇ ਆ, ਕਦੀ ਵੀ ਅਨਾਉਂਸਮੈਂਟ ਹੋ ਸਕਦੀ ਹੈ। ਤੇਰਾਂ ਸੀਟਾਂ ਪੰਜਾਬ ਦੀਆਂ, ਕੀ ਕੋਈ ਸੀਟਾਂ ਦੀ ਕੋਈ ਮਤਲਬ ਕਿ ਕੋਈ ਆਪਸ 'ਚ ਤੈਅ ਹੋਇਆ ਵੀ ਸੰਯੁਕਤ ਕਿੰਨੀ ਸੀਟਾਂ ਤੇ ਲੜੇਗਾ ਜਾਂ ਅਕਾਲੀ ਦਲ ਬਾਦਲ ਕਿੰਨੀ ਸੀਟਾਂ ਤੇ ਲੜੇਗਾ, ਬੀਜੇਪੀ ਨੂੰ ਕਿੰਨੀਆਂ, ਐਦਾਂ ਕੋਈ ਗੱਲਬਾਤ ਹੋਈ ਹੋਵੇ?
ਨਹੀਂ ਨਹੀਂ, ਉਹ ਤਾਂ ਹਮੇਸ਼ਾ ਹੀ ਜੋ ਕੈਂਡੀਡੇਟ ਹੁੰਦਾ ਉਹ ਤਾਂ ਵਿਨੇਬਿਲਿਟੀ 'ਤੇ ਮੁਨਹਸਰ ਕਰਦਾ।
ਜੀ।
ਉਹ ਤਾਂ ਜਦੋਂ ਹੋਏਗੀ, ਅਜੇ ਤੱਕ ਕੋਈ ਡਿਸਕਸ ਹੀ ਨਹੀਂ ਹੋਇਆ ਕਿ ਕੌਣ ਕੈਂਡੀਡੇਟ ਕੌਣ ਕਿੱਥੋਂ ਜਿੱਤ ਸਕਦਾ।
ਅੱਛਾ ਸਰ, ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਕਿਉਂਕਿ ਬੜੇ ਪਦਾਧਿਕਾਰੀ ਸੀਗੇ, ਬੜੇ ਕਾਰਜਕਰਤਾ ਸੀਗੇ, ਉਹਨਾਂ ਸਾਰਿਆਂ 'ਚ ਗੱਲਬਾਤ ਹੋ ਕੇ ਇੱਕ ਸਹਿਮਤੀ ਬਣ ਗਈ ਹੈ ਕਿ ਬਾਦਲ ਨਾਲ ਵਾਪਸੀ ਜਿਹੜੀ ਹੈ ਉਹ ਕੀਤੀ ਜਾਵੇ?
ਉਹ ਯੂਨੈਨਿਮਸਲੀ ਕੱਲ੍ਹ ਫੈਸਲਾ ਕੀਤਾ ਜੀ।
ਜੀ।
ਸਾਰੇ ਜ਼ਿਲ੍ਹਿਆਂ ਦੇ ਜਥੇਦਾਰ ਸੀਗੇ, ਸੀਨੀਅਰ leadership ਸੀ, ਪੰਜ ਮੈਂਬਰੀ ਕਮੇਟੀ ਵੀ ਸੀ, ਸਾਰਿਆਂ ਨੇ ਯੂਨੈਨਿਮਸਲੀ ਫੈਸਲਾ ਕੀਤਾ ਵੀ ਜੋ ਢੀਂਡਸਾ ਸਾਹਿਬ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਹੈ।
ਜੀ। ਜੀ। ਅੱਛਾ ਸਰ, ਇੱਕ ਇਹ ਵੀ ਗੱਲ ਚੱਲੀ ਆ ਰਹੀ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਜੀ ਲੋਕ ਸਭਾ ਇਲੈਕਸ਼ਨ ਜਿਹੜੇ ਆ ਸੰਗਰੂਰ ਤੋਂ ਇਸ ਵਾਰੀ ਲੜਨਗੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਟਿਕਟ ਤੇ।
ਨਹੀਂ, ਅਜੇ ਤੱਕ ਕੋਈ ਫੈਸਲਾ ਨਹੀਂ ਹੋਇਆ। ਨਾਲੇ ਸ਼੍ਰੋਮਣੀ ਅਕਾਲੀ ਦਲ ਅਸੀਂ ਸ਼੍ਰੋਮਣੀ ਅਕਾਲੀ ਦਲ ਬਣਾਉਣਾ ਚਾਹੁੰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਬਾਦਲ ਨਹੀਂ।
ਓਕੇ।
ਸ਼੍ਰੋਮਣੀ ਅਕਾਲੀ ਦਲ ਕੌਣ ਲੜੇਗਾ, ਕਿ ਕੌਣ ਕਿੱਥੋਂ ਲੜੇਗਾ, ਉਹ ਜੇ ਫੈਸਲਾ ਅਸੀਂ ਬੈਠ ਕੇ ਕਰਾਂਗੇ, ਅੱਜ ਨਹੀਂ, ਅੱਜ ਕੋਈ ਫੈਸਲਾ ਨਹੀਂ।
ਅੱਛਾ ਸਰ, ਕੁਝ ਹੋਰ ਨੇਤਾ ਵੀ ਹੈ ਜਿਹੜੇ ਨਾਰਾਜ਼ ਚੱਲ ਰਹੇ ਆ, ਅਕਾਲੀ ਦਲ ਤੋਂ ਅਲੱਗ ਹੋਏ ਸੀ, ਕੀ ਆਪਾਂ ਇਹ ਉਮੀਦ ਕਰ ਸਕਦੇ ਹਾਂ ਉਹ ਵੀ ਆਪਣੀ ਵਾਪਸੀ ਕਰਨਗੇ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਜਿਹੜਾ ਪਹਿਲਾ ਸ਼੍ਰੋਮਣੀ ਅਕਾਲੀ ਦਲ ਸੀਗਾ ਉਹ ਉਸ ਤਰ੍ਹਾਂ ਦਾ ਇੱਕ ਸ਼੍ਰੋਮਣੀ ਅਕਾਲੀ ਦਲ ਫੇਰ ਨਜ਼ਰ ਆਊਗਾ?
ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿ ਅਸੀਂ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ ਔਰ ਖਾਸ ਕਰਕੇ ਨਵੀਂ ਜਨਰੇਸ਼ਨ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਹੀ ਪਾਰਟੀ ਹੈ ਜੋ ਕਦੇ ਪੰਜਾਬ ਦੇ ਹਿੱਤ ਲਈ ਗੱਲ ਕਰਦੀ ਹੈ।
ਜੀ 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 ਜੀ
ਪੰਜਾਬ ਦੇ ਹਿੱਤ ਲਈ ਇਕੱਲੇ ਸ਼੍ਰੋਮਣੀ ਅਕਾਲੀ ਦਲ ਨੇ ਲੜਾਈਆਂ ਲੜੀਆਂ ਅਤੇ ਅੱਜ ਵੀ ਅਸੀਂ ਉਸੇ ਉਸ 'ਤੇ ਖੜ੍ਹਾ ਕਰਨ ਲਈ, ਉਸੇ ਤਰ੍ਹਾਂ ਦੇ ਹਾਲਾਤ ਬਣਾਉਣ ਲਈ ਇਕੱਠੇ ਹੋਏ ਹਾਂ ਔਰ ਬਾਕੀਆਂ ਨੂੰ ਅਪੀਲ ਹੈ ਕਿ ਉਹ ਆ ਕੇ ਸਾਰੇ ਇਕੱਠੇ ਹੋਣ।
ਜੀ Thank you sir.
Thank you very much. So nice.
ਇਹ ਸੀਗੇ Sukhdev Singh Dhindsa ਜੀ। Sukhdev Singh Dhindsa ਜੀ ਪੰਜਾਬ ਦੀ ਰਾਜਨੀਤੀ ਵਿੱਚ ਅੱਜ ਦੀ ਡੇਟ 'ਚ ਸਭ ਤੋਂ ਸੀਨੀਅਰ ਲੀਡਰ ਹੈ ਔਰ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵਾਰੀ ਫੇਰ ਜਿਹੜਾ ਹੈ ਉਹ ਮਜ਼ਬੂਤ ਕੀਤਾ ਜਾਵੇ ਤਾਂ ਕਿ ਪੰਜਾਬ ਦੀ ਬਿਹਤਰੀ ਲਈ ਇਹ, ਕਿਉਂਕਿ ਪੰਜਾਬ ਦੀ ਬਿਹਤਰੀ ਲਈ ਇਹ ਹੁਣ ਜ਼ਰੂਰੀ ਹੋ ਗਿਆ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਜਗਜੀਤ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।